ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਇੱਕ ਰੁੱਖ ਸੀ ਤੇ ਉਸ ਰੁੱਖ ਦੇ ਉੱਤੇ ਨਾ ਇੱਕ ਚਿੜੀ ਤੇ ਚਿੜਾ ਰਿਹਾ ਕਰਦੇ ਸਨ। ਕਹਿੰਦੇ ਸਾਹਮਣੇ ਨਾ ਇੱਕ ਦਰਿਆ ਸੀ ਤੇ ਦਰਿਆ ਦੇ ਕੰਢੇ ਸੰਤ ਫਕੀਰ ਬੈਠ ਕੇ ਤੇ ਨਾਮ ਜਪਿਆ ਕਰਦੇ ਸਨ। ਕਹਿੰਦੇ ਉਹਨਾਂ ਜਦੋਂ ਨਾਮ ਜਪਿਆ ਕਰਨਾ ਤੇ ਲੰਘਦੀ ਹੋਈ ਸੰਗਤ ਨੇ ਕੋਲ ਬੈਠ ਜਾਇਆ ਕਰਨਾ। ਕਹਿੰਦੇ ਜਦੋਂ ਉਹਨਾਂ ਨਾਮ ਜਪਿਆ ਕਰਨਾ, ਕਥਾ ਕੀਰਤਨ ਕਰਿਆ ਕਰਨੀ ਤੇ ਕਹਿੰਦੇ ਉਸ ਸਮੇਂ ਉਹ ਚਿੜਾ ਤੇ ਚਿੜੀ ਨੇ ਵੀ ਉੱਥੇ ਕਿਤੇ ਨਾ ਉਹਨਾਂ ਵੀ ਬੈਠ ਕੇ ਤੇ ਕਥਾ ਕੀਰਤਨ ਸਰਵਣ ਕਰਿਆ ਕਰਨੀ। ਜਦੋਂ ਅੰਮ੍ਰਿਤ ਵੇਲਾ ਹੋਣਾ, ਉਹਨਾਂ ਕਥਾ ਕੀਰਤਨ ਕਰਨੀ, ਚਿੜੇ ਤੇ ਚਿੜੀ ਨੇ ਵੀ ਉੱਠ ਕੇ ਕਥਾ ਸਰਵਣ ਕਰਿਆ ਕਰਨੀ। ਜਦੋਂ ਸਮਾਪਤੀ ਹੋਣੀ, ਚਿੜੇ ਤੇ ਚਿੜੀ ਨੇ ਕਹਿੰਦੇ ਉੱਡ ਕੇ ਤੇ ਆਪਣੇ ਭੋਜਨ ਪਾਣੀ ਦਾ ਪ੍ਰਬੰਧ ਕਰਿਆ ਕਰਨਾ। ਸ਼ਾਮ ਹੋਣੀ ਤੇ ਕਥਾ ਕੀਰਤਨ ਤੋਂ ਪਹਿਲਾਂ ਹੀ ਆਲ੍ਹਣੇ 'ਚ ਆ ਕੇ ਤੇ ਬੈਠ ਜਾਇਆ ਕਰਨਾ। ਰੋਜ਼ ਉਹਨਾਂ ਕਥਾ ਕੀਰਤਨ ਸਰਵਣ ਕਰਿਆ ਕਰਨੀ। ਹੌਲੀ ਹੌਲੀ ਉਹ ਸੰਤ ਫਕੀਰ ਜੀ ਦਿਨ 'ਚ ਕੋਈ ਆਉਂਦਾ ਤੇ ਉਸ ਨੂੰ ਵੀ ਚੰਗੀਆਂ ਗੱਲਾਂ ਦੱਸਦੇ। ਇਸ ਤਰ੍ਹਾਂ ਉਹਨਾਂ ਦਾ ਮਨ ਕਰਿਆ ਕਰਨਾ ਵੀ ਅਸੀਂ ਦੁਪਹਿਰ ਸਮੇਂ ਵੀ ਇੱਥੇ ਹੀ ਬੈਠੇ ਰਹੀਏ। ਕਹਿੰਦੇ ਇੱਕ ਦਿਨ ਕੀ ਦੇਖਦੇ ਨੇ ਵੀ ਉਸ ਦਰਿਆ ਤੋਂ ਥੋੜ੍ਹੀ ਦੂਰ ਨਾ, ਜਿੱਥੇ ਸੰਤ ਫਕੀਰ ਬੈਠ ਕੇ ਨਾਮ ਜਪਦੇ ਸੀ, ਉਸ ਤੋਂ ਥੋੜ੍ਹੀ ਦੂਰੀ ਇੱਕ ਕੁਟੀਆ ਬਣੀ ਹੋਈ ਸੀ ਤੇ ਕਹਿੰਦੇ ਵੀ ਕੱਚਾ ਘਰ ਸੀ। ਉੱਥੇ ਇਕੱਲੀ ਇੱਕ ਮਾਈ ਹੀ ਰਿਹਾ ਕਰਦੀ ਸੀ। ਉਹ ਸਵੇਰੇ ਹੀ ਆਪਣੀ ਛੱਤ ਦੇ ਉੱਤੇ ਕੁਝ ਦਾਣੇ ਪਾਇਆ ਕਰਦੀ, ਨਾਲ ਹੀ ਪਾਣੀ ਦਾ ਕੋਲਾ ਰੱਖਦੀ। ਚਿੜੀ ਤੇ ਚਿੜੇ ਨੇ ਇਹ ਦੇਖਿਆ, ਕਹਿੰਦੇ ਹੁਣ ਨਾ ਦੂਰ ਉੱਡ ਕੇ ਜਾਣ ਦੀ ਲੋੜ ਨਹੀਂ, ਆਪਾਂ ਇੱਥੇ ਹੀ ਚੋਗਾ ਚੁਗ ਲਿਆ ਕਰਾਂਗੇ ਤੇ ਪਾਣੀ ਪੀ ਕੇ ਤੇ ਦੁਪਹਿਰ ਨੂੰ ਫਿਰ ਜਾ ਕੇ ਤੇ ਕਥਾ ਕੀਰਤਨ ਸੁਣ ਲਿਆ ਕਰਾਂਗੇ। ਜਦੋਂ ਭੁੱਖ ਲੱਗੀ ਇੱਥੇ ਆ ਕੇ ਦਾਣਾ ਚੁਗ ਲਿਆ ਕਰਾਂਗੇ। ਕਹਿੰਦੇ ਹੁਣ ਰੋਜ਼ ਦਾ ਇਹੀ ਕੰਮ ਬਣ ਗਿਆ। ਅੰਮ੍ਰਿਤ ਵੇਲੇ ਉੱਠਦੇ, ਸੰਤ ਜੀ ਦੀ ਕਥਾ ਸੁਣਦੇ, ਜਦੋਂ ਭੁੱਖ ਲੱਗਦੀ ਮਾਈ ਦੇ ਕੋਠੇ ਤੇ ਆ ਕੇ ਦਾਣੇ ਚੁਗ ਕੇ ਤੇ ਪਾਣੀ ਪੀ ਕੇ ਦੁਬਾਰਾ ਰੁੱਖ ਤੇ ਚਲੇ ਜਾਇਆ ਕਰਦੇ। ਰੋਜ਼ ਦਾ ਹੁਣ ਇਹੀ ਨਿਯਮ ਬਣ ਗਿਆ ਸੀ। ਕਹਿੰਦੇ ਹੁਣ ਨਾ ਉਹਨਾਂ ਰੋਜ਼ ਮਾਈ ਦੇ ਕੋਲ ਆ ਕੇ ਦਾਣਾ ਚੁੱਕ ਚੁਗ ਕੇ ਤੇ ਪੇਟ ਭਰ ਕੇ ਪਰਮਾਤਮਾ ਅੱਗੇ ਉਹਦੇ ਰਿਜ਼ਕ ਦੇ ਵਾਧੇ ਦੀ ਅਰਦਾਸ ਕਰਕੇ ਚਲੇ ਜਾਇਆ ਕਰਨਾ। ਦੋ ਕੁ ਦਿਨ ਲੰਘੇ ਤੇ ਅੱਜ ਮਾਈ ਨੇ ਕੋਠੇ ਤੇ ਦਾਣਾ ਨਾ ਪਾਇਆ। ਉਹ ਕਹਿੰਦੇ ਮਾਈ ਪਤਾ ਨਹੀਂ ਕਿੱਥੇ ਤੁਰ ਗਈ। ਉਹਨਾਂ ਆਸੇ-ਪਾਸੇ ਦਾਣਾ ਚੁਗ ਕੇ ਆਏ, ਪਰ ਅਗਲੇ ਦਿਨ ਵੀ ਦੇਖਿਆ ਤੇ ਮਾਈ ਫਿਰ ਚੋਗਾ ਨਾ ਪਾਇਆ। ਉਹ ਕਹਿੰਦੇ ਵੀ ਐਵੇਂ ਹੁੰਦਾ ਤਾਂ ਨਹੀਂ ਕਿ ਮਾਈ ਦਾਣੇ ਨਾ ਪਾਵੇ, ਕਿਤੇ ਐਵੇਂ ਨਾ ਹੋਵੇ ਮਾਈ ਕਿਤੇ ਚਲੀ ਗਈ ਹੋਵੇ। ਉਹ ਸਾਰੇ ਨਗਰ ਦੇ ਵਿੱਚ ਮਾਈ ਨੂੰ ਲੱਭ ਕੇ ਆਉਂਦੇ ਨੇ। ਇੱਕ ਇੱਕ ਘਰ ਉੱਡ ਕੇ ਬੰਨੀ ਤੇ ਦੇਖਦੇ ਵੀ ਕਿਸੇ ਘਰ ਨਾ ਹੋਵੇ, ਪਰ ਕਿਤੇ ਨਹੀਂ ਲੱਭਦੀ। ਕਹਿੰਦੇ ਉੱਡ ਕੇ ਨਾ ਘਰ ਦੀ ਛੱਤ ਉੱਤੇ ਆਉਂਦੇ ਨੇ। ਚਿੜੀ ਕਹਿੰਦੀ, ਐਵੇਂ ਕਰਦੇ ਹਾਂ, ਆਪਾਂ ਨਾ ਦੇਖਦੇ ਹਾਂ ਵੀ ਕਿਤੇ ਮਾਈ ਅੰਦਰ ਤਾਂ ਨਹੀਂ। ਹੁਣ ਕਮਰੇ ਨੂੰ ਬੂਹਾ ਚੰਗੀ ਤਰ੍ਹਾਂ ਵੱਜਿਆ ਹੋਇਆ ਸੀ, ਕੋਈ ਬਾਰੀ ਵੀ ਨਹੀਂ ਸੀ। ਉਹ ਦੇਖਦੇ ਨੇ ਜਿਹੜਾ ਘਰ ਹੈ ਨਾ, ਉਹਦੇ ਇੱਕ ਛੋਟਾ ਜਿਹਾ ਇੱਟ ਦਾ ਟੁਕੜਾ ਪਾਸੇ ਹੋਇਆ ਪਿਆ ਹੈ। ਚਿੜੀ ਤੇ ਚਿੜਾ ਬੜਾ ਔਖਾ ਹੋ ਕੇ ਤੇ ਉਸ ਥਾਂ ਤੋਂ ਲੰਘ ਕੇ ਅੰਦਰ ਜਾਂਦੇ ਨੇ। ਅੰਦਰ ਜਾ ਕੇ ਦੇਖਿਆ ਤੇ ਉਸ ਥਾਂ ਤੇ ਉੱਤੇ ਮਾਈ ਜਿਹੜੀ ਸੀ ਉਹ ਸੁੱਤੀ ਪਈ ਸੀ। ਆਸੇ-ਪਾਸੇ ਹੁਣ ਸਰੀਰ ਦੇ ਮੱਖੀਆਂ ਭਿਣਕਦੀਆਂ ਸਨ। ਕਹਿੰਦੇ ਜਦੋਂ ਇਹ ਦੇਖਿਆ ਤੇ ਚਿੜੀ ਨਾ ਬੜੀ ਹਿੰਮਤ ਕਰਕੇ ਆਪਣੇ ਖੰਭਾਂ ਦੇ ਨਾਲ ਮੱਖੀਆਂ ਨੂੰ ਦੂਰ ਉਡਾਉਂਦੀ ਹੈ। ਦੋਵੇਂ ਜਣੇ ਆਸੇ-ਪਾਸੇ ਉਹਦੇ ਘੁੰਮਦੇ ਫਿਰਦੇ ਨੇ, ਪਾਣੀ ਚੁੰਝਾਂ 'ਚ ਭਰ ਭਰ ਕੇ ਉਹਦੇ ਮੂੰਹ ਤੇ ਪਾਉਂਦੇ ਨੇ, ਪਰ ਉਹ ਵਿਚਾਰੀ ਤਾਂ ਅਕਾਲ ਚਲਾਣੇ ਕਰ ਗਈ ਸੀ। ਕਹਿੰਦੇ ਉਹਦੇ ਬੜੀਆਂ ਉਹਨਾਂ ਆਸੇ-ਪਾਸੇ ਮੱਖੀਆਂ ਉਡਾਈਆਂ, ਮੂੰਹ 'ਚ ਪਾਣੀ ਪਾਇਆ, ਉਹਦੇ ਖੰਭਾਂ ਦੇ ਨਾਲ ਉਹਦੇ ਸਰੀਰ ਨੂੰ ਹਿਲਾਇਆ, ਪਰ ਉਹ ਕਿਤੇ ਹਿੱਲੀ ਨਾ, ਉਹ ਅਕਾਲ ਚਲਾਣੇ ਕਰ ਗਈ। ਹੁਣ ਦੋਨੋਂ ਜਣੇ ਨਾ ਉਸੇ ਥਾਂ ਤੋਂ ਦੁਬਾਰਾ ਨਿਕਲ ਕੇ ਤੇ ਉਹ ਰੁੱਖ ਤੇ ਜਾ ਕੇ ਬੈਠ ਜਾਂਦੇ ਨੇ। ਜਾ ਕੇ ਤੇ ਕਹਿੰਦੇ, ਪਰਮਾਤਮਾ ਵੀ ਅਸੀਂ ਜੇਕਰ ਕਦੀ ਵੀ ਕੋਈ ਚੰਗਾ ਕੰਮ ਕੀਤਾ ਹੈ ਤੇ ਤੂੰ ਪਰਮਾਤਮਾ ਉਸ ਮਾਈ ਨੂੰ ਸਵਾਸ ਹੋਰ ਬਖਸ਼ ਦੇ। ਮੈਂ ਸੁਣਿਆ ਹੈ ਤੇਰੇ ਤੋਂ ਜੋ ਵੀ ਮੰਗੀਦਾ ਹੈ ਉਹੀ ਮਿਲਦਾ ਹੈ। ਸੰਤ ਫਕੀਰ ਰੋਜ਼ ਕਥਾ ਕੀਰਤਨ ਕਰਦੇ ਨੇ, ਉਹ ਇਹੀ ਕਹਿੰਦੇ ਨੇ ਵੀ ਪਰਮਾਤਮਾ ਉਸ ਅਕਾਲ ਪੁਰਖ ਤੋਂ ਜੋ ਮੰਗੀਏ ਉਹ ਮਿਲਦਾ ਹੈ। ਅਸੀਂ ਤੇਰੇ ਤੋਂ ਇਹ ਮੰਗਦੇ ਹਾਂ ਵੀ ਇਹ ਬਜ਼ੁਰਗ ਮਾਈ ਦੇ ਸਵਾਸ ਤੂੰ ਵਾਪਸ ਕਰ ਦੇ। ਕਹਿੰਦੇ ਉਹ ਚਿੜਾ ਚਿੜੀ ਨਾ ਸੰਤ ਫਕੀਰ ਜੀ ਦੇ ਕੋਲ ਚਲੇ ਜਾਂਦੇ ਨੇ, ਕਿਉਂਕਿ ਉਹ ਹੁਣ ਜਿਹੜੇ ਇੰਨਾ ਚਿਰ ਨਾਮ ਸੁਣਦੇ ਹੋ ਗਿਆ ਸੀ, ਉਹ ਕੁਝ ਚੀਜ਼ਾਂ ਜਾਣ ਗਏ ਸਨ ਤੇ ਜਾ ਕੇ ਸੰਤ ਫਕੀਰ ਜੀ ਨੂੰ ਕਹਿੰਦੇ ਵੀ ਅਸੀਂ ਇੱਕ ਗੱਲ ਪੁੱਛਣ ਆਏ ਹਾਂ, ਆਪਾਂ ਪਰਮਾਤਮਾ ਤੋਂ ਜੋ ਮੰਗੀਏ ਉਹ ਮਿਲਦਾ ਹੈ? ਸੰਤ ਫਕੀਰ ਜੀ ਕਹਿੰਦੇ, ਹਾਂ, ਉਹ ਮਿਲਦਾ ਹੈ। ਜਾ ਕੇ ਆਲ੍ਹਣੇ 'ਚ ਬੈਠ ਗਏ। ਹੁਣ ਉਹ ਭੁੱਖੇ ਪਿਆਸੇ ਬੈਠੇ ਰਹੇ ਤੇ ਪਰਮਾਤਮਾ ਨੂੰ ਯਾਦ ਕਰਦੇ ਰਹੇ। ਕਹਿੰਦੇ ਪਰਮਾਤਮਾ ਦੇ ਕੋਲ ਜਦੋਂ ਅਰਜ਼ ਪਹੁੰਚੀ ਨਾ ਵੀ ਚਿੜਾ ਤੇ ਚਿੜੀ ਭੁੱਖੇ ਪਿਆਸੇ ਬੈਠੇ ਨੇ, ਉਹਨਾਂ ਨੂੰ ਅੰਨ ਵੀ ਮਿਲਦਾ ਪਿਆ ਤੇ ਪਾਣੀ ਵੀ ਮਿਲਦਾ ਪਿਆ, ਪਰ ਉਹ ਆਪਣੇ ਹਿੱਸੇ ਦਾ ਖਾਂਦੇ ਪੀਂਦੇ ਨਹੀਂ ਪਏ। ਪਰਮਾਤਮਾ ਉਹਨਾਂ ਦੇ ਕੋਲ ਆਏ ਤੇ ਪੁੱਛਦੇ ਵੀ ਦੱਸੋ ਤੁਸੀਂ ਖਾਂਦੇ ਪੀਂਦੇ ਕਿਉਂ ਨਹੀਂ ਪਏ? ਉਹ ਚਿੜਾ ਤੇ ਚਿੜੀ ਪਰਮਾਤਮਾ ਨੂੰ ਉਸ ਮਾਈ ਦੇ ਕੋਲ ਲੈ ਕੇ ਗਏ ਤੇ ਜਾ ਕੇ ਹਾਲਾਤ ਵਿਖਾਏ। ਹੁਣ ਮਾਈ ਦੇ ਸਰੀਰ ਵਿੱਚ ਕੀੜੇ ਤੱਕ ਪੈ ਗਏ ਸਨ, ਇੰਨੇ ਦਿਨ ਹੋ ਗਏ ਸਨ। ਉਹਨਾਂ ਕਿਹਾ ਵੀ ਪਰਮਾਤਮਾ ਜੀ, ਤੁਹਾਡੇ ਤੋਂ ਜੋ ਮੰਗੀਏ ਉਹੀ ਮਿਲਦਾ ਹੈ। ਅਸੀਂ ਚਾਹੁੰਦੇ ਹਾਂ ਕਿ ਇਸ ਮਾਈ ਦੇ ਸਵਾਸ ਵਾਪਸ ਕਰ ਦਿਓ। ਇਸ ਮਾਈ ਨੇ ਸਾਨੂੰ ਚੋਗਾ ਪਾਇਆ ਹੈ, ਇਹਦੇ ਘਰੋਂ ਅਸੀਂ ਪਾਣੀ ਪੀਤਾ ਹੈ, ਇਹਨੇ ਸਾਡੇ ਢਿੱਡ ਦੀ ਜਿਹੜੀ ਹੈ ਭੁੱਖ ਮਿਟਾਈ ਏ, ਇਹਨੇ ਸਾਡੀ ਪਿਆਸ ਬੁਝਾਈ ਏ, ਮਾੜੇ ਸਮੇਂ ਇਹਨੇ ਸਾਡਾ ਸਾਥ ਦਿੱਤਾ।
ਤੇ ਜੋ ਕਿਸੇ ਦੀ ਭੁੱਖ ਮਿਟਾਵੇ, ਕਹਿੰਦੇ ਉਸ ਦਾ ਜਿਹੜਾ ਢਿੱਡ ਅਸੀਸ ਦਿੰਦਾ ਏ, ਉਹ ਧੁਰ ਦਰਗਾਹ ਤੱਕ ਅਸੀਸ ਲੱਗਦੀ ਹੈ। ਤੇ ਜਿਹੜੀ ਸਾਡੀ ਅਸੀਸ ਹੈ, ਅਸੀਂ ਉਸ ਦੇ ਬਦਲੇ ਇਸ ਦੇ ਪ੍ਰਾਣ ਵਾਪਸ ਮੰਗ ਰਹੇ ਹਾਂ। ਪਰਮਾਤਮਾ ਕਹਿੰਦੇ, ਜਿਹਦੇ ਜਿੰਨੇ ਸਵਾਸ ਲਿਖੇ ਹੁੰਦੇ ਨੇ, ਓਨੇ ਹੀ ਮਿਲਦੇ ਨੇ। ਇਹਦੇ ਇੰਨੇ ਕੁ ਹੀ ਸਵਾਸ ਸਨ ਤੇ ਹੋਰ ਕੁਝ ਮੰਗ ਲਓ। ਉਹਨਾਂ ਕਿਹਾ, ਨਹੀਂ, ਅਸੀਂ ਤਾਂ ਸਿਰਫ ਮਾਈ ਦੇ ਸਵਾਸ ਹੀ ਤੁਹਾਡੇ ਤੋਂ ਮੰਗਦੇ ਹਾਂ। ਕਹਿੰਦੇ ਅਕਾਲ ਪੁਰਖ ਪਰਮਾਤਮਾ ਜੀ ਨੇ ਉਹਨਾਂ ਨੂੰ ਬੜਾ ਸਮਝਾਇਆ, ਪਰ ਉਹਨਾਂ ਕਿਹਾ ਵੀ ਨਹੀਂ, ਜਾਂ ਤੇ ਮਾਈ ਦੇ ਵੀ ਸਵਾਸ ਦੇ ਦਿਓ, ਨਹੀਂ ਤੇ ਸਾਡੇ ਵੀ ਲੈ ਲਓ। ਕਹਿੰਦੇ ਅਕਾਲ ਪੁਰਖ ਪਰਮਾਤਮਾ ਨੇ ਉਹਨਾਂ ਨੂੰ ਸਵਾਸ ਬਖਸ਼ ਦਿੱਤੇ। ਹੁਣ ਜਦੋਂ ਮਾਈ ਖੜ੍ਹੀ ਹੋਈ, ਅਕਾਲ ਪੁਰਖ ਪਰਮਾਤਮਾ ਨੂੰ ਸਾਹਮਣੇ ਦੇਖਿਆ ਤੇ ਬੜੀ ਖੁਸ਼ ਹੋਈ, ਧੰਨ ਹੋ ਕੇ ਕਹਿਣ ਲੱਗੀ, ਮੇਰੀ ਤਾਂ ਸਾਰੀ ਹੀ ਜ਼ਿੰਦਗੀ ਸਫਲ ਹੋ ਗਈ ਹੈ, ਤੁਸੀਂ ਮੈਨੂੰ ਦਰਸ਼ਨ ਦਿੱਤੇ ਨੇ। ਅਕਾਲ ਪੁਰਖ ਪਰਮਾਤਮਾ ਜੀ ਵਾਹਿਗੁਰੂ ਜੀ ਨੇ ਕਿਹਾ ਵੀ ਤੈਨੂੰ ਜਿਹੜੇ ਸਵਾਸ ਮਿਲੇ ਹਨ, ਉਹ ਤੇਰੇ ਕਰਮਾਂ ਕਰਕੇ ਮਿਲੇ ਹਨ। ਇਹ ਤਾਂ ਇਸ ਚਿੜੀ ਤੇ ਚਿੜੇ ਨੂੰ ਜਿਹੜਾ ਤੂੰ ਰੋਜ਼ ਚੋਗਾ ਪਾਉਂਦੀ ਰਹੀ ਹੈ ਨਾ, ਉਹਦੇ ਕਰਕੇ ਇਹਨਾਂ ਦੀ ਅਸੀਸ ਸੀ, ਉਹਨਾਂ ਦਾ ਸਦਕਾ ਹੀ ਤੇਰੇ ਸਵਾਸ ਬਾਕੀ ਆਏ ਨੇ। ਹੁਣ ਅਕਾਲ ਪੁਰਖ ਪਰਮਾਤਮਾ ਨੇ ਕਿਹਾ ਵੀ ਇੱਕ ਚਿੜੀ ਚਿੜੇ ਨੂੰ ਤੂੰ ਦਾਣਾ ਪਾਉਂਦੀ ਰਹੀ, ਜਿਹਦੇ ਕਰਕੇ ਸਵਾਸ ਵੀ ਵਾਪਸ ਆ ਗਏ, ਤੇ ਤੂੰ ਹੋਰਾਂ ਨੂੰ ਦਾਣਾ ਚੋਗਾ ਪਾਵੇਂਗੀ, ਹੋਰਾਂ ਦੇ ਦੁੱਖ ਦਾ ਸਹਾਰਾ ਬਣੇਗੀ, ਤੇ ਤੇਰੀ ਜ਼ਿੰਦਗੀ ਦੀਆਂ ਤਮਾਮ ਦੁੱਖ ਤੇ ਮੁਸ਼ਕਲਾਂ ਦੂਰ ਹੋ ਜਾਣਗੀਆਂ। ਇੰਨਾ ਕਹਿ ਕੇ ਅਕਾਲ ਪੁਰਖ ਪਰਮਾਤਮਾ ਉੱਥੋਂ ਅੰਤਰ ਧਿਆਨ ਹੋ ਗਏ। ਕਹਿੰਦੇ ਹੁਣ ਨਾ ਉਹ ਉਸ ਥਾਂ ਤੇ ਚਿੜੇ ਤੇ ਚਿੜੀ ਨੂੰ ਆਪਣੇ ਘਰ ਰਹਿਣ ਲਈ ਕਹਿੰਦੀ ਹੈ, ਅੰਦਰ ਆਲ੍ਹਣਾ ਬਣਾ ਕੇ ਉਹਨਾਂ ਨੂੰ ਉੱਥੇ ਹੀ ਰੱਖਦੀ ਹੈ। ਹੁਣ ਮਾਈ ਰੋਜ਼ ਕੋਠਾ ਸਾਫ਼ ਕਰ ਉੱਤੇ ਦਾਣਾ ਪਾਣੀ ਪਾਉਂਦੀ ਹੈ। ਹੁਣ ਜਦੋਂ ਲੋਕਾਂ ਨੂੰ ਇਹ ਗੱਲ ਪਤਾ ਲੱਗੀ ਨਾ ਵੀ ਮਾਈ ਅਕਾਲ ਚਲਾਣੇ ਕਰਕੇ ਤੇ ਜਿਉਂਦੀ ਹੋ ਗਈ ਹੈ, ਦੂਰੋਂ ਦੂਰੋਂ ਚੱਲ ਕੇ ਤੇ ਮਾਈ ਦੇ ਕੋਲ ਆਉਣ ਲੱਗੇ। ਮਾਈ ਨੂੰ ਕਹਿੰਦੇ ਵੀ ਕਿਹੜੀ ਤਾਕਤ ਸੀ ਜਿਹਨੇ ਤੈਨੂੰ ਜਿਉਂਦਾ ਕਰ ਦਿੱਤਾ? ਮਾਈ ਕਹਿੰਦੀ ਵੀ ਜਿਹੜਾ ਭੁੱਖੇ ਢਿੱਡ ਦੀ ਅਸੀਸ ਹੈ ਨਾ, ਉਹ ਤਾਂ ਮੋਇਆਂ ਨੂੰ ਵੀ ਜਾਨ ਪਾ ਦਿੰਦੀ ਹੈ, ਤੇ ਇਹੀ ਮੇਰੇ ਨਾਲ ਹੋਇਆ ਹੈ। ਮੈਂ ਤੇ ਚਿੜੀ ਤੇ ਚਿੜੇ ਨੂੰ ਮੁੱਠ ਜਿਹੜਾ ਕੋਲ ਸੀ ਉਹ ਦਾਣਾ ਪਾਉਂਦੀ ਸੀ ਤੇ ਉਹਦੇ ਨਾਲ ਮੇਰਾ ਮੇਰਾ ਘਰ ਆਬਾਦ ਹੋ ਗਿਆ। ਜਦੋਂ ਇਹ ਗੱਲ ਸੁਣੀ ਨਾ, ਤੇ ਜੋ ਵੀ ਉੱਥੇ ਆਉਂਦਾ, ਹੁਣ ਕੋਈ ਵੀ ਉਸ ਨਗਰ 'ਚ ਭੁੱਖੇ ਢਿੱਡ ਨਹੀਂ ਸੀ ਸੌਂਦਾ, ਭਾਵੇਂ ਉਸ ਪਿੰਡ ਦਾ ਕੁੱਤਾ ਹੀ ਕਿਉਂ ਨਾ ਹੋਵੇ, ਉਹ ਗਲੀ ਦੇ ਕੁੱਤੇ ਤੱਕ ਨੂੰ ਰੋਟੀ ਪਾਉਂਦੇ ਸਨ। ਕਹਿੰਦੇ ਇਸ ਤਰ੍ਹਾਂ ਹੌਲੀ ਹੌਲੀ ਉਸ ਨਗਰ 'ਚ ਖੁਸ਼ਹਾਲੀ ਆ ਗਈ। ਇਸ ਲਈ ਕਿਹਾ ਜਾਂਦਾ ਹੈ ਵੀ ਚਿੜੀ ਜਨੌਰ ਜਿਹੜੇ ਹੁੰਦੇ ਨੇ, ਇਹਨਾਂ ਦੀ ਜ਼ੁਬਾਨ ਨਹੀਂ ਹੁੰਦੀ, ਪਰ ਇਹਨਾਂ ਵੱਲੋਂ ਦਿੱਤੀ ਗਈ ਅਸੀਸ ਤੁਹਾਡੀ ਧੁਰ ਦਰਗਾਹ ਤੱਕ ਕਬੂਲ ਹੋ ਜਾਂਦੀ ਹੈ। ਜਿੱਥੇ ਕੋਈ ਚੀਜ਼ ਨਾ ਕੰਮ ਆਵੇ, ਉੱਥੇ ਦੁਆਵਾਂ ਕੰਮ ਆ ਜਾਂਦੀਆਂ ਨੇ। ਇਸ ਲਈ ਇੱਕ ਰੋਟੀ ਦਾ ਟੁੱਕ ਇਹਨਾਂ ਚਿੜੀ ਜਨੌਰ ਨੂੰ ਜ਼ਰੂਰ ਪਾਇਆ ਕਰੋ। ਤੁਹਾਡੇ ਘਰ ਦਾ ਹਿੱਸਾ ਜਦੋਂ ਕਿਸੇ ਦੇ ਮੂੰਹ ਦੇ ਵਿੱਚ ਜਾਂਦਾ, ਉਹਦਾ ਢਿੱਡ ਭਰਦਾ ਹੈ ਨਾ, ਤਾਂ ਉਸ ਦੀ ਅਸੀਸ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਪਰੇਸ਼ਾਨੀਆਂ ਨੂੰ ਦੂਰ ਕਰ ਦਿੰਦਾ ਹੈ। ਫਿਰ ਅੱਜ ਦੀ ਵੀਡੀਓ ਤੋਂ ਸੰਗਤ ਜੀ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ, ਜਾਂ ਫਿਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਦੇ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਰਸਨਾ ਨੂੰ ਵੀ ਪਵਿੱਤਰ ਕਰਿਓ। ਅਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਜਿਸ ਦਾ ਭਲਾ ਚਾਹੁੰਦੇ ਹੋ ਉਸ ਦੇ ਨਾਲ ਇਸ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।